ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੇ ਆਸਰਿਆਂ ਦਾ ਆਸਰਾ ਸੇਵਾ ਸੁਸਾਇਟੀ ਤੋਂ ਹਮੇਸ਼ਾ ਹੀ ਕੋਈ ਰੱਬ ਵਰਗੀਆਂ ਰੂਹਾਂ ਜਦੋਂ ਸਾਨੂੰ ਯਾਦ ਕਰਦੀਆਂ ਨੇ ਤੇ ਹਮੇਸ਼ਾ ਹੀ ਉਹਨਾਂ ਦੇ ਸਹਿਯੋਗ ਔਰ ਸਾਥ ਲਈ ਖੜ੍ਹੇ ਹਾਂ ਆਪਾਂ। ਅੱਜ ਪਹੁੰਚੇ ਹਾਂ ਜੀ ਚਾਚੋਆਣੀ ਪਿੰਡ ਵਿੱਚ, ਜੋ ਕਿ ਬੜੀ ਹੀ ਮੰਦੀ ਹਾਲਾਤ ਇੱਕ ਰੂਹ। ਇਹ ਭਾਜੀ ਕਿੰਨੇ ਕੁ ਚਿਰ ਤੋਂ ਹੈਗਾ ਇੱਥੇ?
ਬਾਬਾ, ਕਿੰਨੇ ਕੁ ਦੀ ਗੱਲ?
ਦਸ ਦਿਨ ਹੋ ਗਏ। ਦਸ ਦਿਨ ਹਾਲਾਤ ਤੁਸੀਂ ਦੇਖ ਹੀ ਰਹੇ ਹੋ ਇਸ ਰੂਹ ਨੂੰ ਕਿ ਇਹ ਬਹੁਤ ਹੀ ਅ, ਮੰਦੀ ਹਾਲਾਤ 'ਚ ਨੇ, ਔਰ ਪਿੰਡ ਦਾ ਸਹਿਯੋਗ ਸਾਥ ਮਿਲਦਾ ਵਾ ਤੇ ਆਪਾਂ ਇਹਨਾਂ ਰੂਹਾਂ ਦੀ ਸੇਵਾ ਨਿਭਾਈ ਦੀ ਹੈ ਜੀ। ਇਹਨਾਂ ਨੂੰ ਅਸੀਂ ਬੇ ਆਸਰਿਆਂ ਦਾ ਆਸਰਾ ਸੇਵਾ ਸੁਸਾਇਟੀ ਲੈ ਕੇ ਜਾਵਾਂਗੇ। ਬਣਦੀ ਹੋਈ ਸੇਵਾ ਸੰਯੋਗ ਦੇ ਨਾਲ ਇਹਨੂੰ ਪਰਿਵਾਰ 'ਚ ਭੇਜਣ ਦੀ ਕੋਸ਼ਿਸ਼ ਵੱਧ ਤੋਂ ਵੱਧ। ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਗੁੱਜਰ ਭਾਈਚਾਰਾ ਔਰ ਜੱਟ ਭਾਈਚਾਰਾ ਇਹਨਾਂ ਵਰਗੀਆਂ ਰੂਹਾਂ ਨੂੰ ਬੰਦੀ ਬਣਾ ਕੇ ਉਹਨਾਂ ਨੇ ਅ, ਤਸ- ਇਹ ਬਹੁਤ ਹੀ ਜ਼ਿਆਦਾ ਉਹਨਾਂ ਦੇ ਕੰਮ ਕਰਵਾਉਂਦੇ ਨੇ ਇਹਨਾਂ ਕੋਲ। ਇਸ ਕਰਕੇ ਅਸੀਂ ਇੱਕ ਆਸ਼ਰਮ ਇਸ ਲਈ ਖੋਲ੍ਹਿਆ ਵਾ ਕਿ ਇਹਨਾਂ ਵਰਗੀਆਂ ਰੂਹਾਂ ਨੂੰ ਪਨਾਹ ਦਿੱਤੀ ਜਾਵੇ। ਤੁਹਾਡੇ ਸਹਿਯੋਗ, ਤੁਹਾਡੇ ਸਾਥ ਨਾਲ ਜਦੋਂ ਕੋਈ ਇਹੋ ਜਿਹੀ ਰੂਹ ਮਿਲਦੀ ਆ ਤੇ ਸਾਨੂੰ ਸਾਨੂੰ ਸਾਡੇ ਨੰਬਰ 'ਤੇ ਕਾਲ ਕਰ ਸਕਦਾ ਜੀ, seven six nine six one four seven double six nine। ਇਹਨਾਂ ਨੰਬਰ 'ਤੇ ਕਾਲ ਕਰਕੇ ਦਾਸ ਦੀ ਲਾਇਓ ਸੇਵਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।